I hear, hey, they gave ten million dollars to Mullah Yaqub, so they went up the stuff. And then, so it's like, what, what's this
we ਆ ਬੀਬੀ ਆ ਸੀ ਆਈ ਏ ਅਧਿਕਾਰੀ ਸਾਰਾ ਐਡਮ, ਪਰ ਇਹ ਗੱਲ ਆਪਣੇ ਵਾਸਤੇ, ਸਿੱਖਾਂ ਵਾਸਤੇ ਗੱਲ ਕਰ ਰਹੀ ਹੈ ਵੀ ਸਿੱਖੋ ਚੁਕੰਨੇ ਹੋ ਜਾਓ, ਕਿਉਂਕਿ ਅੱਜ ਤੋਂ ਚਾਰ ਸਾਲ ਪਹਿਲਾਂ ਕਾਬਲ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਹਮਲਾ ਹੋਇਆ, ਜਿਹਦੇ ਬਾਰੇ ਇਹਨੇ ਦੱਸਿਆ ਵੀ ਜਿੰਨੇ ਵੀ ਅੱਜ ਤੱਕ ਸਿੱਖਾਂ ਦਾ ਕਤਲ ਹੋਇਆ, ਉੱਥੇ ਵੀ ਇੱਕ ਤਿੰਨ ਸਾਲ ਦੀ ਬੱਚੀ ਦਾ ਕਤਲ ਹੋਇਆ ਔਰ ਅਨੇਕਾਂ ਸਿੱਖ ਕਤਲ ਕੀਤੇ ਗਏ ਉਸ ਹਮਲੇ ਦੇ ਵਿੱਚ। ਤੇ ਹੋਰ ਜਿੰਨੇ ਅਫਗਾਨਿਸਤਾਨ ਦੇ ਵਿੱਚ ਤੇ ਜਾਂ ਪਾਕਿਸਤਾਨ ਦੇ ਵਿੱਚ ਸਿੱਖ ਕਤਲ ਹੋਏ, ਇਹ ਬੀਬੀ ਦੱਸਦੀ ਆ ਵੀ ਹਿੰਦੁਸਤਾਨ ਨੇ ਦਸ ਮਿਲੀਅਨ ਡਾਲਰ ਇਹਨਾਂ ਨੂੰ ਦਿੱਤੇ ਅਫਗਾਨਿਸਤਾਨ ਤਾਲਿਬਾਨ ਨੂੰ ਤੇ ਅਫ- ਇੱਥੋਂ ਦੀਆਂ ਏਜੰਸੀਆਂ ਨੂੰ ਸਿੱਖਾਂ ਦੇ ਕਤਲ ਵਾਸਤੇ। ਬਸ ਵੀ ਤੁਸੀਂ ਆਪਣਾ ਦੁਸ਼ਮਣ ਪਹਿਚਾਨ ਲਓ, ਤੁਸੀਂ ਚੁਕੰਨੇ ਹੋ ਜਾਓ ਵੀ ਤੁਹਾਡਾ ਨੁਕਸਾਨ ਕੌਣ ਕਰ ਰਿਹਾ ਹੈ, ਤੁਹਾਡੇ ਪ੍ਰਤੀ ਕਿਹਦੇ ਮਨ 'ਚ ਜ਼ਹਿਰ ਆ, ਕਿਹਦੇ ਮਨ 'ਚ ਨਫ਼ਰਤ ਆ। ਇਹ ਅੱਜ ਉਹਨਾਂ ਦੀ ਆਵੇ ਸੀਆਈਏ ਅਧਿਕਾਰੀ ਬੀਬੀ ਨੇ ਦੱਸਿਆ। ਇਹ ਮੈਂ ਵੀਡੀਓ ਮਗਰੋਂ ਪਾ ਦੂੰਗਾ ਸਾਰੀ।
Or what are they doing
ਵੀ ਸਿੱਖੋ, ਤੁਹਾਨੂੰ ਜਾਗਰੂਕ ਹੋਣ ਦੀ ਲੋੜ ਆ। ਜਿਨ੍ਹਾਂ ਨੂੰ ਤੁਸੀਂ ਭਰਾ ਮੰਨਦੇ ਜੇ, ਉਹੀ ਤੁਹਾਡੀ ਜਾਨ ਦੇ ਵੈਰੀ ਆ। ਉਹਨਾਂ ਨੇ ਹੀ ਤੁਹਾਡੇ ਗੁਰੂ ਘਰਾਂ ਦੇ ਵਿੱਚ ਬੇਅਦਬੀਆਂ ਕਰਾਈਆਂ, ਕਤਲ ਕੀਤਾ। ਕਦੋਂ ਆਪਾਂ ਪਹਿਚਾਣਾਂਗੇ ਜਿਹੜੇ ਤੇ ਪਹਿਚਾਨ ਲਿਆ ਜਿਨ੍ਹਾਂ ਨੇ? ਵੇਖੋ ਵੀ ਇਹ ਤੁਹਾਨੂੰ ਵੇਖਣਾ ਨਹੀਂ ਚਾਹੁੰਦੇ। ਇਹਨਾਂ ਨੂੰ ਤੁਹਾਡੀ ਦਸਤਾਰ, ਇਹਨਾਂ ਨੂੰ ਤੁਹਾਡਾ ਦਾੜਾ, ਇਹਨਾਂ ਨੂੰ ਤੁਹਾਡੇ ਗਾਤਰੇ ਕਿਰਪਾਨ ਚੁੱਭਦੀ ਆ। ਇਹ ਤੁਹਾਨੂੰ ਖਤਮ ਕਰਨਾ ਚਾਹੁੰਦੇ ਆ, ਤੁਹਾਡਾ ਦੁਨੀਆ ਦੇ ਨਕਸ਼ੇ ਤੋਂ ਨਾਮੋ ਨਿਸ਼ਾਨ ਖਤਮ ਮਿਟਾਉਣਾ ਚਾਹੁੰਦੇ ਆ। ਆਪਾਂ ਨੂੰ ਸਮਝਣ ਦੀ ਲੋੜ ਆ ਵੀ ਆਪਾਂ ਇਸ ਬੀਬੀ ਦੀ ਗੱਲ ਹੀ ਸਮਝ ਲਈਏ ਵੀ ਜਿਹੜੀ ਇੱਕ Agency ਦੀ ਅਧਿਕਾਰੀ ਹੋ ਕੇ ਸਾਨੂੰ ਦੱਸ ਰਹੀ।
with it? The ten million.